ਜੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Sandhu Badarpuria dairy farm 'ਚ ਤੁਹਾਡਾ ਸਵਾਗਤ ਹੈ ਜੀ। ਪਹੁੰਚ ਚੁੱਕੇ ਆਪਾਂ ਆਪਣੇ ਸੰਧੂ ਫਾਰਮ ਤੇ, ਪਿੰਡ ਆਪਣਾ ਬੈੜਵਾਲ, ਜ਼ਿਲ੍ਹਾ ਸ਼੍ਰੀ ਨੂੰ ਤਰਨਤਾਰਨ ਸਾਹਿਬ ਤੇ ਤਹਿਸੀਲ ਪੱਟੀ, ਤੇ ਨਾਮ ਆਪਣਾ ਦਲੇਰ ਸਿੰਘ ਸੰਧੂ। ਤੇ ਆਸ ਕਰਦੇ ਜੋ ਆਪਣੇ ਚੈਨਲ ਨਾਲ ਜੁੜੇ ਆ ਸਾਰੇ ਹੀ ਚੜ੍ਹਦੀ ਕਲਾ ਤੇ ਤੰਦਰੁਸਤੀ 'ਚ ਹੋਊਗੇ। ਠੀਕ ਆ ਜੀ। ਰਿਕੁਐਸਟ ਕਰਦੇ ਤੁਹਾਡੇ ਅਗਾੜੀ, ਕਿਤਿਓਂ ਵੀ ਖਰੀਦਦਾਰੀ ਕਰਨੀ ਆ, ਦੋ ਟਾਈਮ ਆਪਣੀ ਨਰਖ ਪਰਖ ਕਰਕੇ, ਚੋ ਕੇ, ਤਸੱਲੀ ਕਰਕੇ ਲੈ ਕੇ ਜਾਇਆ ਕਰੋ। ਪੈਸੇ ਲਾਉਣੇ ਹੁੰਦੇ ਆ, ਬਾਅਦ ਚ ਕਿਸੇ ਨੂੰ ਕੋਈ ਲਾਮਾ ਨਹੀਂ ਦਿੰਦੀ। ਤੇ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਕਰਿਆ ਕਰੋ, ਕਿਉਂਕਿ ਹੋਰ ਵੀ ਕਿਸੇ ਵੀਰ ਦਾ ਫਾਇਦਾ ਹੋ ਜੇ। ਕਿਸੇ ਵੀਰ ਦਾ ਆਪਣੀ ਵੀਡੀਓ ਵੇਖ ਕੇ ਕੋਈ ਮਾਤੜ ਨੇ ਮਾਲ ਡੰਗਰ ਖਰੀਦਣਾ ਹੁੰਦਾ, ਉਹ ਆਪਣੀ ਖਰੀਦਦਾਰੀ ਕਰ ਸਕੇ। ਜੋ ਵੀ ਆਪਣੇ ਸੰਧੂ ਫਾਰਮ ਤੋਂ ਵੀਡੀਓ ਪੈਂਦੀ ਆ, ਆਪਾਂ ਤੇ ਸਿਰਫ ਤੋਕੜਾਂ ਵਾਲਾ ਰੇਟ ਹੀ ਕਰਦੇ ਆ। ਠੀਕ ਆ ਜੀ। ਬਾਹਰ ਲੱਖ ਲੱਖ ਡੇਢ ਡੇਢ ਲੱਖ ਮੁੱਲ ਆ, ਪਰ ਆਪਾਂ ਨਹੀਂ ਕਰਦੇ। ਆਪਾਂ ਤੇ ਬਿਲਕੁਲ ਤੋਕੜਾਂ ਵਾਲਾ ਭਾਅ ਲੈ ਕੇ ਆਈਦੇ ਆ ਤੇ ਉੜਦੀਆਂ ਜਾਣ ਵਾਲੇ ਕੰਮ ਕਰਕੇ ਭੇਜ ਦੇਈਦੀਆਂ। ਤੇ ਚਲੋ ਆਪੋ ਆਪਣੇ ਟਿਕਾਣੇ ਦੇ ਮਾਲ ਚੱਲ ਜਾਂਦਾ ਹੈ। ਵਾਹਿਗੁਰੂ ਉਹਨਾਂ ਨੂੰ ਵਾਧੇ ਵੀ ਕਰਦਾ ਜਿਹੜਾ ਖੜਦਾ ਹੈ। ਬੜੇ ਇਮਾਨਦਾਰੀ ਨਾਲ ਆਪਾਂ ਖਰੀਦਦਾਰੀ ਕਰਾਉਂਦੇ ਆ, ਜੋ ਦੱਸਾਂਗੇ ਉਹ ਹੀ ਨਿਕਲੂਗਾ। ਬਾਕੀ ਨਰਖ ਪਰਖ ਕਰਕੇ ਤਸੱਲੀ ਕਰਕੇ ਲੈ ਕੇ ਜਾਇਆ ਕਰੋ ਫਿਰ ਵੀ। ਠੀਕ ਹੈ ਜੀ। ਤੇ ਆਸ ਕਰਦੇ ਆ ਜੋ ਵੀ ਇਸ ਚੈਨਲ ਨਾਲ ਜੁੜੇ ਆ ਸਾਰੇ ਹੀ ਚੜ੍ਹਦੀ ਕਲਾ ਤੰਦਰੁਸਤੀ ਚ ਹੋਊਗੇ। ਅਰਦਾਸ ਕਰਦੇ ਆ ਸਤਿਗੁਰੂ ਸਾਰਿਆਂ ਨੂੰ ਚੜ੍ਹਦੀ ਕਲਾ ਤੇ ਤੰਦਰੁਸਤੀ ਬਖਸ਼ੇ। ਤੇ ਆਓ ਕਰੀਏ ਗੱਲਬਾਤ ਆਪਣੇ ਛੋਟੇ ਸੰਧੂ ਨਾਲ, ਤੇ ਨਾਲੋਂ ਨਾਲ ਤੁਹਾਨੂੰ ਡਿਟੇਲ ਦਈਏ ਕਿੰਨਾ ਦੁੱਧ ਵਾ ਤੇ ਕਿੰਨਵਾਂ ਸੂਆ, ਕੀ ਗੱਲਬਾਤ ਆ। ਹਾਂਜੀ ਸੰਧੂ ਸਾਹਿਬ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਹੋਰ ਸੁਣਾਓ ਕੀ ਹਾਲ ਜੀ?
ਵਧੀਆ, ਠੀਕ ਠਾਕ, ਚੜ੍ਹਦੀ ਕਲਾ।
ਚੜ੍ਹਦੀ ਕਲਾ।
ਹਾਂਜੀ।
ਜਿਹੜੀਆਂ ਪਿਛਲਾ ਮਾਲ ਪਾਇਆ ਕਿੰਨੇ ਮਿੰਟਾਂ 'ਚ ਉੱਡ ਗਿਆ ਸੀ?
ਉਹ ਤੇ ਉੱਡ ਗਿਆ ਲੈਂਦੇ ਵਹਿੰਦਿਆਂ ਵਹਿੰਦਿਆਂ
ਕਿ ਕਿੱਦਾਂ ਜੀ ਚੁਟਕੀ ਨੇ ਕਿੱਦਾਂ ਦਾ ਆ ਐਂ ਹੀ ਉੱਡ ਗਿਆ।
ਐਂ ਹੀ ਉੱਡ ਗਿਆ ਬਸ। ਹਾਂ
ਲਓ ਜੀ, ਆਪਾਂ ਰੇਟ ਜਾਇਜ਼ ਪਾਉਣੇ ਨਾ, ਤੇ ਇਹ ਨਾਲੇ ਆਪਾਂ ਜਦੋਂ ਵੀ ਆਪਣੇ ਸੰਧੂ ਫਾਰਮ ਤੋਂ ਪਾਉਂਦੇ ਬਿਲਕੁਲ ਜਾਇਜ਼ ਪਾਉਂਦੇ ਆ।
ਹਾਂ। ਹਾਂਜੀ।
ਕਿ ਆਪਣੇ ਪਿੰਡ ਦਾ ਨਾਮ ਕੀ ਹੈ?
ਆਪਣੇ ਪਿੰਡ ਦਾ ਨਾਂ ਜੀ ਬਹਿੜਵਾਲ।
ਅੱਛਾ ਜੀ।
ਹਾਂਜੀ।
ਜ਼ਿਲ੍ਹਾ?
ਤਰਨਤਾਰਨ।
ਤਹਿਸੀਲ?
ਪੱਟੀ।
ਪੱਟੀ। ਤੇ ਅੱਜ ਕਿੰਨੇ ਪਸ਼ੂ ਲੈਣ ਦੇ ਆਪਾਂ?
ਹਾਂਜੀ। ਅੱਜ ਆਪਾਂ ਦੋ ਲਿਆਂਦੇ ਆ ਜੀ, ਇੱਕ ਗਾਂ ਤੇ ਇੱਕ ਮੱਝ।
ਇੱਕ ਮੱਝ ਲੈਂਦੀ ਆ।
ਹਾਂਜੀ।
ਤਾਜ਼ੇ ਬਿਲਕੁਲ ਸੂਏ ਆ?
ਹਾਂਜੀ, ਤਾਜ਼ੀ, ਉਹ ਰਾਤ ਸੂਈ ਆ ਤੇ ਆਹ ਦੂਜੇ ਸੂਏ।
ਇਹ ਦੂਜੇ ਸੂਏ ਆ।
ਹਾਂਜੀ।
ਠੀਕ ਹੈ ਜੀ। ਕਿੱਥੋਂ ਆਪਾਂ ਗਾਈ ਤੋਂ ਸ਼ੁਰੂ ਕਰੀਏ?
ਹਾਂਜੀ, ਗਾਂ ਤੋਂ ਕਰ।
ਅੱਛਾ ਜੀ। ਤੇ ਕਿੰਨੇ ਕੁ ਰੇਟ ਕਿੰਨੇ ਕੁ ਆਪਾਂ ਕਰਨੇ ਆ?
ਰੇਟ ਤੇ ਇਹਦਾ ਜਾਇਜ਼ ਹੀ ਆ।
ਅੱਛਾ ਜੀ।
ਇਹਦਾ ਅਸੀਂ
ਨਹੀਂ, ਇੱਕ ਵਾਰ ਖੋਲ ਕੇ ਤੋਰ ਕੇ ਵਿਖਾਈਏ, ਫੇਰ ਆਪਾਂ ਰੇਟ ਤੁਹਾਨੂੰ ਪੁੱਛਦੇ ਹਾਂ।
ਪੱਚੀ।
ਲਓ ਭਾਈ ਮਿੱਤਰੋ, ਸੰਧੂ ਫਾਰਮ ਤੋਂ ਅੱਜ ਫੇਰ ਆਪਾਂ ਵੀਡੀਓ ਸ਼ੋਅ ਕਰਨ ਲੱਗੇ, ਤੁਹਾਡੇ ਤਾਈਂ ਪੇਸ਼ ਕਰਨ ਲੱਗੇ ਹਾਂ। ਠੀਕ ਹੈ ਜੀ। ਅਪਲੋਡ ਵੀਡੀਓ ਕੱਲ੍ਹ ਮਾਰਨਿੰਗ ਹੋ ਜਾਊਗੀ। ਤੇ ਦੋ ਪਸ਼ੂ ਲੈ ਕੇ ਆਏ, ਇੱਕ ਗਾਂ ਇੱਕ ਮੱਝ, ਤੇ ਦੋਵੇਂ ਬਹੁਤ ਸੋਹਣੇ ਆ। ਰੇਤ ਤੇ ਬਈ ਮਿੱਤਰੋ ਉੜਦੀਆਂ ਜਾਣ ਵਾਲੀ ਕਰਨੇ ਆ। ਤੇ ਇਹ ਮਾਲ ਕਿਹਦਾ ਏ?
ਸੰਧੂ ਦਾ ਮਾਲ ਗਰੰਟੀ ਨਾਲ, ਮੌਕਾ ਇੱਕ ਵਾਰ, ਜਿਹੜਾ ਲੈ ਗਿਆ ਲੈ ਗਿਆ, ਰਹਿ ਗਿਆ।
ਹਾਂ ਹਾਂਜੀ, ਮੌਕਾ ਇੱਕ ਵਾਰ, ਜਿਹੜਾ ਰਹਿ ਗਿਆ ਰਹਿ ਗਿਆ। ਅੱਜ ਉੜਦੀਆਂ ਵਾਲੇ ਕੰਮ ਕਰ ਦੇਣੇ ਆ।
ਹਾਂ,
ਸੰਧੂ ਸਾਹਿਬ ਦਾ ਮਾਲ ਗਰੰਟੀ ਦਵਾਂਗੇ ਪਸ਼ੂ ਦੀ ਨਾਲ, ਦੁੱਧ ਵਾਧ ਦੀ ਗਰੰਟੀ ਆਪਣੀ, ਬਾਕੀ ਥਣ ਵਾਧ ਦੀ ਗਰੰਟੀ। ਠੀਕ ਹੈ ਜੀ, ਦੁੱਧ ਆ ਆਪਣੇ ਪਾਏ ਦਾ। ਤੇ ਜਿਹੜਾ ਲੈ ਗਿਆ ਲੈ ਗਿਆ, ਜਿਹੜਾ ਰਹਿ ਗਿਆ ਰਹਿ ਗਿਆ। ਅੱਜ ਭਾ ਉਹੋ ਹੀ ਤੋਕੜਾਂ ਵਾਲੇ ਕਰ ਦੇਣੇ ਆ। ਠੀਕ ਹੈ ਜੀ, ਮੌਜਾਂ ਵੱਜਣਗੀਆਂ, ਉਧਰੋਂ ਮੌਸਮ ਵੀ ਠੰਡਾ ਹੋ ਗਿਆ। ਲੈ ਜਾਓ ਜੀ, ਬੰਦੋ ਬੰਦੋ। ਤੇ ਉਧਰੋਂ ਰੇਟ ਵੀ ਉੜਦੀਆਂ ਜਾਣ ਵਾਲੇ ਕਰ ਦੇਣੇ ਅੱਜ। ਠੀਕ ਹੈ ਜੀ, ਠੰਡ ਥੱਤਾ ਬਹੁਤ ਸੋਹਣਾ ਤੇ ਬੱਚਾ ਬੱਚਾ ਅੱਜ ਮਗਰ ਦੇਖ ਸਕਦੇ ਜੀ। ਠੀਕ ਹੈ ਜੀ, ਇਹ ਆ ਵੀ ਅੰਦਾਜ਼ਾ ਲਾ ਲਿਓ ਕਿ ਕਿੰਨੇ ਦਿਨਾਂ ਦਾ ਹੋਊਗਾ ਬੱਚਾ। ਤੇ ਕੀ ਆਪਾਂ ਮੁੱਲ ਇਹਦਾ ਮੰਗਦੇ ਆ?
ਮੁੱਲ ਤੇ ਇਹਦਾ ਜਾਇਜ਼ ਆ, ਪੱਚੀ ਲਾ, ਪੱਚੀ ਮੁੱਲ ਇਹਦਾ ਤੇ ਤੁਹਾਨੂੰ ਬਾਈ ਦੀ ਦੇ ਦਾਂਗੇ।
ਤਿੰਨ ਹਜ਼ਾਰ ਛੋਟ ਕਰ ਦਈਏ।
ਹਾਂਜੀ,
ਦੁੱਧ ਕਿੰਨਾ ਕੁ ਹੋਊਗਾ?
ਦੁੱਧ ਇਹਦਾ ਸੱਤ ਅੱਠ ਕਿੱਲੋ ਲਾ ਲਓ ਤੁਸੀਂ, ਅੱਠ ਕਿੱਲੋ ਹੋ ਗਿਆ।
ਅੱਠ ਕਿਲੋ ਹੋਊਗਾ। ਠੀਕ ਹੈ ਜੀ, ਮੁੱਲ ਪੱਚੀ ਹਜ਼ਾਰ ਤੇ ਬਾਈ ਦੀ ਸਿਰਫ ਦੇ ਦੇਣੀ ਆਪਾਂ, ਉੜਦੀ ਜਾਣ ਦੇਣੀ ਆ।
ਹਾਂਜੀ, ਉੜਦੀ ਜਾਂਦੇ ਨਹੀਂ,
ਮਾਲ ਸੰਧੂ ਸਾਹਿਬ ਦਾ, ਗਰੰਟੀ ਦਿੰਦਾ ਨਾਲ, ਜਿਹੜਾ ਲੈ
ਗਰੰਟੀ ਨਾਲ, ਮੌਕਾ ਇੱਕ ਵਾਰ, ਜਿਹੜਾ ਲੈ ਗਿਆ ਲੈ ਗਿਆ, ਦੂਜਾ ਰਹਿ ਗਿਆ।
ਦੂਜਾ ਰਹਿ ਗਿਆ ਉਹ ਵਹਿੰਦਾ ਰਹੂਗਾ।
ਹੂੰ।
ਠੀਕ ਹੈ ਜੀ, ਬਿਲਕੁਲ ਸਹੀ ਗੱਲ। ਤੇ ਇਹ ਕਿੰਨਵਾਂ ਸੂਆ ਮੈਂ ਝੋਟੀ ਆ ਗਈ?
ਇਹ ਪਹਿਲਾਂ ਸੂਏ।
ਪਲੂਣ ਸੂਈ ਹੈ, ਰਾਤੀ ਸੂਈ, ਰਾਤ ਦੀ ਸੂਈ ਹੈ।
ਹਾਂਜੀ ਹਾਂਜੀ ਹਾਂਜੀ
ਕੱਟੀ ਦਿੱਤੀ ਹੈ ਨਿੱਕੋ, ਕੱਟੀ ਬਹੁਤ ਸੋਹਣੀ ਆ ਤੇ ਸਿੰਗ ਸੂੰਗ ਵੀ ਬਹੁਤ ਸੋਹਣਾ ਲੱਗਾ ਝੋਟੀ ਨੂੰ।
ਹਾਂਜੀ ਹਾਂਜੀ
ਲਓ ਜੀ, ਕਰ ਸਕਦੇ ਚੈੱਕ। ਤੇ ਪਿੱਠ ਪੂੜਾ ਥਣ ਥੂਣ ਵੀ ਬਹੁਤ ਸੋਹਣਾ, ਬਿਲਕੁਲ ਠੰਡੀ ਸੀਲ ਆ।
ਹਾਂਜੀ ਹਾਂਜੀ।
ਠੀਕ ਹੈ ਜੀ, ਖੋਲ ਕੇ ਤੋੜ ਕੇ ਵਿਖਾਈਏ।
ਠੀਕ
ਲਓ ਭਾਈ ਮਿੱਤਰੋ, ਬਿਲਕੁਲ ਠੰਡੀ ਸੀਲ ਆ ਤੇ ਵਧੀਆ ਕੱਦ ਆ, ਜਿਸ ਤਰ੍ਹਾਂ ਪਹਿਲਾਂ ਆਮ ਪਲੂਣ ਦਾ ਹੁੰਦਾ, ਬਾਹਲਾ ਜ਼ਿਆਦਾ ਛੋਟਾ ਨਹੀਂ ਨਾ ਬਾਹਲਾ ਜ਼ਿਆਦਾ ਵੱਡਾ ਹੀ ਆ। ਠੀਕ ਹੈ ਜੀ, ਲਓ ਕਰ ਸਕਦੇ ਚੈੱਕ। ਸਿੰਗ ਮੂੰਹ ਬਹੁਤ ਸੋਹਣਾ, ਥਣ ਵੀ ਬਹੁਤ ਸੋਹਣਾ ਲੱਗਾ, ਬਟਨ ਵਾਲਾ ਚੱਡਾ ਜੇ ਥਣ ਤੇ ਹੋਣ ਹੀ। ਲਓ ਜੀ, ਕਮਾਲ ਕਰੀ ਬੈਠੀ ਚੱਡੇ ਵਾਲੀ ਤੇ। ਲਓ ਜੀ, ਲੈ ਜਾਓ ਜੀ, ਤੋਰੋ, ਠੰਡੀ ਧੀਰੀ ਬਹੁਤ। ਲਓ ਜੀ, ਮੌਸਮ ਬਹੁਤ ਲੰਮੀ, ਲੈ ਜਾਓ ਜੀ ਲੰਮੀ, ਇੱਥੋਂ ਤੋਰ ਲਾਗੇ ਲਾਇਓ ਜੀ, ਲਾਇਓ।
ਲੈ ਜੀ।
ਲਓ ਜੀ, ਦੇਖ ਸਕਦੇ ਜੀ ਕੱਦ ਕਾਠੀ। ਠੀਕ ਹੈ ਜੀ, ਲਓ ਜੀ, ਲਓ ਕਰ ਸਕਦੇ ਚੈੱਕ।
ਫਿਰ ਇਹਦਾ ਆਪਾਂ ਕੀ ਮੁੱਲਵਾਦ ਕਰਦੇ ਆ?
ਮੁੱਲ ਇਹਦਾ ਹੀ ਆਪਾਂ ਸੱਤਰ ਲਾ ਦਿੰਦੇ ਹਾਂ।
ਸੱਤਰ ਹਜ਼ਾਰ ਰੁਪਈਆ।
ਹਾਂਜੀ।
ਤੇ ਆਪਾਂ ਛੋੜ ਛੱਪਾ ਕਰ ਦਈਏ ਵਿੱਚੋਂ
ਇਹ ਤੇ ਫਿਰ ਸਤਾਹਠ ਦੀ ਲੈ ਜਾਓ।
ਤਿੰਨ ਹਜ਼ਾਰ ਛੋੜ ਕਰ ਦਈਏ, ਸਤਾਹਠ ਹਜ਼ਾਰ ਦੀ।
ਹਾਂਜੀ, ਲੈ ਜਾਓ।
ਠੀਕ ਹੈ। ਤੇ ਬੌਲਾ ਕਿੰਨਾ ਹੋਊਗਾ?
ਬੋਲਾ ਇਹਦਾ ਅੱਠ ਕਿਲੋ।
ਅੱਛਾ, ਰਾਤੀ ਸੂਈ ਆ?
ਹਾਂਜੀ ਹਾਂਜੀ।
ਰਾਤੀ ਸੂਈ, ਅੱਠ ਕਿਲੋ ਬੌਲਾ। ਲਓ ਜੀ, ਪਿੰਡ ਬਹਿੜਵਾਲ, ਜ਼ਿਲ੍ਹਾ ਸ਼੍ਰੀ ਨੂੰ ਤਰਨਤਾਰਨ ਸਾਹਿਬ ਤੇ ਤਹਿਸੀਲ ਪੱਟੀ। ਫੋਨ ਨੰਬਰ ਆਪਣਾ ਨੜਿਨਵੇਂ ਇੱਕ ਪੰਜ ਜ਼ੀਰੋ ਪਚਾਨਵੇਂ ਜ਼ੀਰੋ ਅਠਾਰਾਂ ਤੇ ਕਾਲ ਕਰਕੇ ਆਪਣੇ ਸੰਧੂ ਫਾਰਮ ਤੋਂ ਖਰੀਦਦਾਰੀ ਕਰ ਸਕਦੇ ਜੀ। ਸਾਡੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਰੱਬ ਰੱਖਾ ਜੀ।